ਕਿਉਂਕਿ ਢਿੱਡ ਤਾਂ ਮੰਗੂਗਾ ਹੀ ਰੋਟੀ ਖਾਣ ਨੂੰ, ਤਾਂ ਕਰਕੇ ਜਾਣਾ ਹੀ ਪੈਂਦਾ, ਚਾਹੇ ਜਿਵੇਂ ਮਰਜ਼ੀ ਥੱਕ ਥੱਕ ਕੇ ਫਿਰ ਵੀ ਕਰਨਾ ਪੈਂਦਾ ਜੀ। ਸ਼ੌਕ ਤਾਂ ਜੀ ਕੀ ਕਹਿੰਦੇ ਸੀਗਾ ਜੀ, ਮੇਰਾ ਪੁਲਿਸ ਬਣਨ ਦਾ ਸ਼ੌਕ ਸੀ ਬਹੁਤ ਜ਼ਿਆਦਾ, ਅਤੇ ਫਿਰ ਗਰੀਬੀ ਦੀ ਹਾਲਤ ਦੇਖ ਕੇ ਮਾੜਾ ਜਿਹਾ ਫਿਰ ਪੜ੍ਹਿਆ ਨਹੀਂ ਗਿਆ ਮੇਰੇ ਤੋਂ, ਕਿਉਂਕਿ ਫੀਸ ਜ਼ਿਆਦਾ ਸੀ ਪ੍ਰਾਈਵੇਟ 'ਚ, ਤਾਂ ਕਰਕੇ।
ਹੁਣ ਜਿਸ ਤਰ੍ਹਾਂ ਟ੍ਰੈਫਿਕ ਪੁਲਿਸ ਵੀ ਹੁੰਦੀ ਹੈ, ਤੁਹਾਡੀ ਉਮਰ ਘੱਟ ਆ ਨਾ, ਤੇ ਉੱਥੇ ਕਿਵੇਂ ਹੈਂਡਲ ਕਰਦੇ ਹੋ ਤੁਸੀਂ?
ਫਿਰ ਉੱਥੇ ਫਿਰ ਉਹਨਾਂ ਨੂੰ ਦੱਸਣਾ ਪੈਂਦਾ ਜੀ, ਫਿਰ ਉਹ ਮੈਨੂੰ ਰੋਕ ਲੈਂਦੇ ਨੇ। ਪਹਿਲਾਂ ਤਾਂ ਉਹ ਪੁੱਛਦੇ ਨੇ ਜੀ ਕਿ ਵੀ ਮੁੰਡਾ ਕਿ ਕੁੜੀ ਹੈ, ਕਿਉਂਕਿ ਮੇਰੇ ਬਾਲ ਸਾਰੇ ਕਵਰ ਹੁੰਦੇ ਨੇ ਜੀ, ਤਾਂ ਫਿਰ ਉਹਨਾਂ ਨੂੰ ਦੱਸਿਆ, ਜੇ ਮੈਂ ਦੱਸਾਂ ਕਿ ਮੈਂ ਕੁੜੀ ਹਾਂ ਤਾਂ ਫਿਰ ਉਹ ਕਹਿੰਦੇ ਚੱਲ ਕੋਈ ਨਹੀਂ।
ਅੱਛਾ।
ਫਿਰ ਕਹਿੰਦੇ ਕੰਮ ਕਿਉਂ ਕਰ ਰਹੀ ਹੈ, ਕਿ ਵੀ ਕੀ ਪ੍ਰੋਬਲਮ ਆ? ਫਿਰ ਉਹਨਾਂ ਨੂੰ ਪ੍ਰੋਬਲਮ ਦੱਸਣੀ ਪੈਂਦੀ ਹੈ, ਫਿਰ ਉਹ ਛੱਡ ਦਿੰਦੇ ਨੇ, ਕਹਿੰਦੇ ਚੱਲ ਕੋਈ ਨਹੀਂ ਪੁੱਤ, ਤੂੰ ਕੰਮ ਕਰੀ ਜਾ, ਕਹਿੰਦੇ ਅਸੀਂ ਨਹੀਂ ਰੋਕਦੇ ਹੈਗੇ। ਮੇਰਾ ਸੁਪਨਾ ਬਸ ਇੱਕੋ ਹੀ ਰਹਿ ਗਿਆ ਜੀ ਹੁਣ, ਕੰਮ ਕਾਰ ਕਰਕੇ ਪੈਸੇ ਪੂਸੇ ਇਕੱਠੇ ਕਰਕੇ ਬਾਹਰ ਚੱਲ ਜਾ। ਨਹੀਂ ਨਹੀਂ, ਸ਼ੌਕ ਨਹੀਂ ਸੀ, ਸ਼ੌਕ ਤਾਂ ਦੂਜੀਆਂ ਕਾਰਾਂ ਚਲਾਉਣ ਦਾ ਸੀਗਾ ਜੀ, ਅਤੇ ਕਈ ਵਾਰੀ ਸੁਪਨੇ ਵਿੱਚ ਵੀ ਆਉਂਦਾ ਸੀ ਹੈ ਨਾ ਜੀ ਕਿ ਵੀ ਕਾਰਾਂ ਚਲਾਵਾਂ ਹੈ ਨਾ।
ਅੱਛਾ। ਹੂੰ ਹੂੰ
ਕਾਰਾਂ ਦਾ ਮੈਨੂੰ ਕਿਹੜਾ ਪਤਾ ਤੇ ਕਿ ਵੀ ਆਹ ਗੱਡੀ ਹੱਥ ਲੱਗ ਜੂਗੀ ਮੇਰੇ, ਕਿਉਂਕਿ ਹੋਰ ਕੋਈ ਮੈਨੂੰ ਵਧੀਆ ਨਹੀਂ ਲੱਗਿਆ ਕਿ ਕੋਠੀ 'ਚ ਵੀ ਮੈਂ ਕੰਮ ਕਰਕੇ ਦੇਖ ਲਿਆ, ਖੇਤਾਂ 'ਚ ਵੀ ਮੈਂ ਕੰਮ ਕਰਕੇ ਦੇਖ ਲਿਆ, ਸਾਰੇ ਕਿੱਥੇ ਕੰਮ ਕਰਕੇ ਦੇਖ ਲਿਆ।
ਹੂੰ ਹੂੰ
ਹੁਣ ਮੇਰੀ ਡਰਾਈਵਰਿੰਗ ਹੀ ਚੱਲ ਰਹੀ, ਮੈਨੂੰ ਸਭ ਤੋਂ ਬੈਟਰ ਇਹੀ ਲੱਗਿਆ ਜੀ, ਕਿਉਂਕਿ ਕਿਸੇ ਦੇ ਨੀਚੇ ਮੈਂ ਕੰਮ ਨਹੀਂ ਕਰ ਸਕਦੀ।
ਹੂੰ।
ਕਹਿੰਦੇ ਚੱਲ ਆਪਣੀ ਕੁੜੀ ਦਾ ਰਿਸ਼ਤਾ ਕਰਦੇ, ਵਿਆਹ ਕਰਦੇ, ਹੁਣ ਇਹ ਉਮਰ ਨਹੀਂ ਹੈਗੀ ਕੰਮ ਕਰਨ ਦੀ।
ਅੱਛਾ। ਹੂੰ
ਹਾਂਜੀ, ਪਰ ਉਹਨਾਂ ਨੂੰ ਪੁੱਛਿਆ ਜਾਵੇ ਕਿ ਵੀ ਹਾਂ ਵੀ ਮੇਰੇ ਘਰ 'ਚ ਫਿਰ ਰਾਸ਼ਨ ਕੌਣ ਲਿਆ ਕੇ ਦੇਗਾ, ਤੁਸੀਂ ਦਿਓਗੇ?
ਹੂੰ ਹੂੰ
ਮੈਂ ਵਿਆਹ ਕਰਨਾ ਤਾਂ ਮੈਂ ਹੁਣੀ ਕਰ ਲਾਂ, ਮੇਰੇ ਭਾਈ ਭੈਣ ਵੀ ਪੜ੍ਹਨਗੇ, ਸੌ ਜ਼ਿੰਮੇਵਾਰੀਆਂ ਨੇ।
ਜੀ।
ਮੰਮੀ ਦੀ ਹੁਣ ਉਮਰ ਹੋ ਗਈ ਹੈ ਕਿ ਮੰਮੀ ਦਾ ਸਾਥ ਮੈਂ ਨਹੀਂ ਦੇਣਾ ਤਾਂ ਹੋਰ ਕੌਣ ਦਊਗਾ?
ਹੂੰ। ਬਿਲਕੁਲ।
ਭਾਈ ਹੈ, ਭਾਈ ਦਾ ਵਿਆਹ ਹੋ ਗਿਆ, ਉਹ ਆਪਣਾ ਪੁੱਛਦਾ ਨਹੀਂ ਹੈਗਾ।
ਹੂੰ।
ਨਹੀਂ, ਡੈਡੀ ਤਾਂ ਦੇਖੋ ਦਾਰੂ ਪੀਂਦੇ ਆ, ਉਹ ਸਾਨੂੰ ਖਰਚਾ ਪਾਣੀ ਦਿੰਦੇ ਨਹੀਂ, ਉਲਟਾ ਲੈਂਦੇ ਆ ਮੇਰੇ ਤੋਂ।
ਅੱਛਾ।
ਹਾਂਜੀ, ਕਹਿੰਦੇ ਮੈਨੇ ਰੋਟੀ ਨਹੀਂ ਖਾਈ ਅੱਜ, ਮੈਨੂੰ ਇੰਨੇ ਪੈਸੇ ਦੇ ਦੇ, ਓਨੇ ਪੈਸੇ ਦੇ ਦੇ।
ਹੂੰ ਹੂੰ।
ਫਿਰ ਉਹ ਤੁਹਾਨੂੰ ਪਤਾ ਹੀ ਹੈ, ਦੇਖ ਕੇ ਦੇਣਾ ਹੀ ਪੈਂਦਾ।
ਤੇ ਦੇਣੇ ਪੈਂਦੇ ਆ।
ਹਾਂਜੀ, ਕਿਉਂਕਿ ਕੋਈ ਵੀ ਹੈ, ਚਾਹੇ ਜਿੰਨਾ ਮਰਜ਼ੀ ਹੈ, ਪਰ ਹੈ ਤਾਂ ਡੈਡੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ hanji Punjab ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। ਅੱਜ ਮੇਰੇ ਨਾਲ ਕਾਜਲ ਮੌਜੂਦ ਆ, ਜਿਸ ਨੂੰ ਕਿ ਤੁਸੀਂ ਅਕਸਰ ਹੀ ਵੀਡੀਓਜ਼ ਦੇ ਵਿੱਚ ਟਰੱਕ ਡਰਾਈਵਿੰਗ ਕਰਦੇ ਹੋਏ ਦੇਖਿਆ ਹੋਵੇਗਾ। ਹਾਲਾਂਕਿ ਘਰ ਦੀਆਂ ਮਜਬੂਰੀਆਂ ਕੁਝ ਅਜਿਹੀਆਂ ਹੁੰਦੀਆਂ ਨੇ ਕਿ ਜਦੋਂ ਬੰਦੇ ਦੇ ਸਿਰ ਤੇ ਪੈਂਦੀ ਆ ਤਾਂ ਕੰਮ ਕਰਨਾ ਪੈਂਦਾ ਹੈ, ਹਨਾ? ਕੋਈ ਵੀ ਕੰਮ ਹੋ ਗਿਆ, ਹਾਲਾਂਕਿ ਕੋਈ ਵੀ ਫੀਲਡ ਹੋ ਗਿਆ, ਪਰ ਜਦੋਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ ਤਾਂ ਉਹਨਾਂ ਜ਼ਿੰਮੇਵਾਰੀਆਂ ਨੂੰ ਸਮਝਦਿਆਂ ਹੋਇਆਂ ਇਸ ਕਾਜਲ ਦੇ ਵੱਲੋਂ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਚੱਕਿਆ ਗਿਆ ਤੇ ਨਾਲ ਹੀ ਕੰਮ ਸ਼ੁਰੂ ਕੀਤਾ ਗਿਆ। ਸੋ ਜਾਣਦੇ ਹਾਂ ਕਿ ਟਰੱਕ ਡਰਾਈਵਿੰਗ ਦੇ ਵਿੱਚ ਉਹਨਾਂ ਦਾ ਇਹ ਸਫ਼ਰ ਕਿਵੇਂ ਰਿਹਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਹੋ?
ਵਧੀਆ ਜੀ।
ਅੱਜ ਕੱਲ੍ਹ ਟਰੱਕ ਚਲਾ ਰਹੇ ਹੋ, ਕਿਵੇਂ ਲੱਗ ਰਿਹਾ?
ਠੀਕ ਲੱਗ ਰਿਹਾ ਜੀ, ਕਰਨਾ ਪੈਂਦਾ ਹੀ ਹੈ ਕਿਉਂਕਿ ਢਿੱਡ ਤਾਂ ਮੰਗੂਗਾ ਹੀ ਰੋਟੀ ਖਾਣ ਨੂੰ, ਤਾਂ ਕਰਕੇ ਜਾਣਾ ਹੀ ਪੈਂਦਾ, ਚਾਹੇ ਜਿਵੇਂ ਮਰਜ਼ੀ ਥੱਕ ਥੱਕ ਕੇ ਫਿਰ ਵੀ ਕਰਨਾ ਪੈਂਦਾ ਜੀ।
ਕਾਜਲ, ਕੀ ਮਜਬੂਰੀ ਸੀਗੀ ਕਿ ਤੁਹਾਨੂੰ ਟਰੱਕ ਡਰਾਈਵਿੰਗ ਕਰਨੀ ਪਈ, ਹਾਲਾਂਕਿ ਤੁਹਾਡੀ ਤਾਂ ਉਮਰ ਵੀ ਬਹੁਤ ਛੋਟੀ ਹੈ?
ਬਸ ਜੀ, ਘਰ ਦੇ ਵਿੱਚ ਕੋਈ ਕੰਮ ਕਰਨ ਵਾਲਾ ਹੈ ਨਹੀਂ ਸੀ, ਭਾਈ ਵੀ ਸਾਥ ਨਹੀਂ ਦਿੰਦਾ ਅਤੇ ਡੈਡੀ ਦਾਰੂ ਪੀਂਦੇ ਨੇ, ਤਾਂ ਕਰਕੇ ਮੈਨੂੰ ਇਹ ਕੰਮ ਕਰਨਾ ਪਿਆ।
ਕਹਿਣ ਦਾ ਮਤਲਬ ਘਰ ਦੇ ਸਹਿਯੋਗ ਵਾਸਤੇ ਤੁਸੀਂ ਸਾਰਾ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ, ਸਾਰਾ ਕੰਮ ਕਰਨਾ ਪੈ ਰਿਹਾ। ਉਹੀ ਜ਼ਿਆਦਾ ਮੈਨੂੰ ਤਾਂ ਡਰਾਈਵਰਿੰਗ ਜ਼ਿਆਦਾ ਸੂਟ ਕੀਤਾ, ਤਾਂ ਕਰਕੇ ਆਹ ਕੰਮ ਕੀਤਾ ਕਬਾੜ ਦਾ।
ਪੜ੍ਹੇ ਕਿੰਨੇ ਹੋ ਤੁਸੀਂ?
ਮੈਂ 10th ਕੀਤੀ ਹੈ ਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਨਹੀਂ ਕੀਤਾ ਜੀ। ਬਹੁਤ ਔਖੀ ਸੌਖੀ ਉਹ ਵੀ 10th ਕਰ ਲਈ ਹੈ, ਨਹੀਂ ਤਾਂ ਇਹ ਵੀ ਹੋਣੀ ਨਹੀਂ ਸੀਗੀ। ਬੰਕ ਮਾਰ ਮਾਰ ਕੇ ਕੀਤੀ ਹੈ ਉਹ ਵੀ।
ਅੱਛਾ,
ਹਾਂਜੀ।
ਕਿਉਂ?
ਬਸ ਘਰੇ ਆਉਣਾ ਹੁੰਦਾ ਸੀ ਕਿਉਂਕਿ ਕੰਮ ਕਰਨਾ ਹੁੰਦਾ ਸੀ, ਕਿਉਂਕਿ ਗਾਹਕ ਖੜ੍ਹੇ ਹੁੰਦੇ ਸੀ ਸਿਰ 'ਤੇ, ਫੋਨ 'ਤੇ ਫੋਨ ਕਰੀ ਜਾਂਦੇ ਸੀ ਕਿ ਵੀ ਆ ਜਾਓ, ਆ ਜਾਓ, ਆ ਜਾਓ। ਫਿਰ ਆਉਣਾ ਵੀ ਜ਼ਰੂਰੀ ਹੁੰਦਾ ਸੀ ਕਿਉਂਕਿ ਫਿਰ ਉਹੀ ਮਾਲ ਮੂਲ ਵੇਚ ਕੇ ਸਾਨੂੰ ਅੱਗਿਓਂ ਪੈਸੇ ਮਿਲਣੇ ਸੀਗੇ, ਤਾਂ ਕਰਕੇ 10th ਹੀ ਕੀਤੀ।
ਜਿਵੇਂ ਹੁਣ ਤੁਸੀਂ ਸਟੱਡੀ ਵੀ ਹੈ ਨਾ 10th ਕੀਤੀ ਆ, ਅਤੇ ਹੋਰ ਵੀ ਪੜ੍ਹਾਈ ਦਾ ਸ਼ੌਂਕ ਤਾਂ ਜ਼ਰੂਰ ਹੁੰਦਾ ਹੈ ਨਾ ਕਿ ਅਸੀਂ ਪੜ੍ਹੀਏ, ਪੜ੍ਹ ਲਿਖ ਕੇ ਕੁਛ ਬਣੀਏ, ਪਰ ਘਰ ਦੀਆਂ ਮਜਬੂਰੀਆਂ ਕਈ ਵਾਰ ਇੱਦਾਂ ਦੇ ਜਾਂ ਹਾਲਾਤ ਹੋ ਜਾਂਦੇ ਆ ਕਿ ਸਾਨੂੰ ਹੈ ਨਾ ਉਵੇਂ ਨਹੀਂ ਕੁਛ ਕਰਨ ਨੂੰ ਮਿਲਦਾ। ਫਿਰ ਮਤਲਬ ਕਿਵੇਂ ਦੇ ਤੁਸੀਂ ਇਸ ਚੀਜ਼ ਨੂੰ ਕਿਵੇਂ ਖੁਦ ਨੂੰ ਸੰਭਾਲਦੇ ਹੋ ਕਿ ਹਾਂ ਵੀ ਇੱਕ ਪਾਸੇ ਤਾਂ ਮੇਰਾ ਪੜ੍ਹਨ ਦਾ ਸ਼ੌਂਕ ਗਿਆ, ਪਰ ਦੂਸਰੇ ਪਾਸੇ ਘਰ ਦੀ ਜ਼ਿੰਮੇਵਾਰੀ ਆ?
ਸ਼ੌਕ ਤਾਂ ਜੀ ਕੀ ਕਹਿੰਦੇ ਸੀਗਾ ਜੀ, ਮੇਰਾ ਪੁਲਿਸ ਬਣਨ ਦਾ ਸ਼ੌਕ ਸੀ ਬਹੁਤ ਜ਼ਿਆਦਾ, ਅਤੇ ਫਿਰ ਗਰੀਬੀ ਦੀ ਹਾਲਤ ਦੇਖ ਕੇ ਮਾੜਾ ਜਿਹਾ ਫਿਰ ਪੜ੍ਹਿਆ ਨਹੀਂ ਗਿਆ ਮੇਰੇ ਤੋਂ, ਕਿਉਂਕਿ ਫੀਸ ਜ਼ਿਆਦਾ ਸੀ ਪ੍ਰਾਈਵੇਟ 'ਚ, ਤਾਂ ਕਰਕੇ ਫਿਰ ਮੈਂ ਕਿਹਾ ਵੀ ਕੰਮ ਹੀ ਠੀਕ ਆ, ਇੱਕ ਵੱਲ ਹੀ ਫੋਕਸ ਦੇ ਸਕਦੇ ਆ, ਕੰਮ ਵੱਲ ਜਾਂ ਪੜ੍ਹਾਈ ਵੱਲ ਦੇਖ ਲਓ। ਤਾਂ ਕਰਕੇ ਫਿਰ ਮੈਂ ਕੰਮ ਵੱਲ ਹੀ ਫੋਕਸ ਦਿੱਤਾ ਜ਼ਿਆਦਾਤਰ, ਕਿ ਕੰਮ ਵੱਲ ਦੇ ਕੇ ਫਿਰ ਮੇਰੇ ਘਰ ਦਾ ਗੁਜ਼ਾਰਾ ਚੱਲਦਾ।
ਬੜੀ ਹਿੰਮਤ ਆ।
ਬਸ ਹਿੰਮਤ ਬਣਾਉਣੀ ਪੈਂਦੀ ਹੈ ਜੀ।
ਜਿਸ ਤਰ੍ਹਾਂ ਹੁਣ ਤੁਸੀਂ ਟਰੱਕਿੰਗ ਲਾਈਨ ਦੇ ਵਿੱਚੋਂ ਨਾ ਅਤੇ ਟਰੱਕ ਚਲਾਉਂਦੇ ਹੋ, ਲੋਡ ਕਰਦੇ ਹੋ, ਸਮਾਨ ਲੈ ਕੇ ਜਾਂਦੇ ਹੋ, ਰਸਤੇ ਦੇ ਵਿੱਚ ਕਈ ਵਾਰ 100 ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਕਦੇ ਕੋਈ ਮੁਸ਼ਕਲ ਆਈ ਹੈ ਤੁਹਾਨੂੰ?
ਹਾਂਜੀ, ਬਹੁਤ ਆਈ ਹੈ, ਕਿਉਂਕਿ ਇਹ ਮਸ਼ੀਨਰੀ ਹੁੰਦੀ ਹੈ ਜੀ, ਮਸ਼ੀਨਰੀ ਦਾ ਕਿਸੇ ਦਾ ਜ਼ੋਰ ਨਹੀਂ ਚੱਲਦਾ, ਨਾ ਹੀ ਮੇਰਾ ਚੱਲਦਾ, ਨਾ ਹੀ ਉੱਪਰ ਵਾਲੇ ਦਾ, ਕਿਸੇ ਦਾ ਨਹੀਂ ਚੱਲਦਾ, ਕਿਉਂਕਿ ਮਸ਼ੀਨਰੀ ਕਿੱਥੇ ਵੀ ਖਰਾਬ ਹੋ ਸਕਦੀ ਆ ਅਤੇ ਐਟ ਓ ਟਾਈਮ 'ਤੇ ਨਾ ਹੀ ਕੋਈ ਮਕੈਨਿਕ ਮਿਲਦਾ, ਨਾ ਕੋਈ ਕੁਛ ਮਿਲਦਾ, ਅਤੇ ਫਿਰ ਜਿੰਨਾ ਕੁ ਮੈਨੂੰ ਪਤਾ ਉਨਾ ਕੁ ਫਿਰ ਮੈਨੂੰ ਕਰਨਾ ਪੈਂਦਾ ਆਪ ਹੀ ਖੋਲ੍ਹ ਕੇ ਗੱਡੀ।
ਅੱਛਾ, ਵੀ ਸਾਰਾ ਕੁਛ ਆਪ ਹੀ ਕਰ।
ਹਾਂਜੀ, ਆਪ ਹੀ ਕਰਨਾ ਪੈਂਦਾ। ਜੇ ਕਈ ਬੰਦ ਬੁੰਦ ਹੋ ਜਾਂਦੀ ਹੈ ਗੱਡੀ, ਕਈ ਵਾਰੀ ਖੜ੍ਹੀ ਖੁੜੀ ਹੋ ਜਾਂਦੀ ਹੈ, ਤਾਂ ਮੈਨੂੰ ਆਪ ਹੀ ਹੈਂਡਲ ਕਰਨਾ ਪੈਂਦਾ ਕਿਉਂਕਿ ਕੋਈ ਨਾਲ ਨਹੀਂ ਹੁੰਦਾ ਨਾ ਮੇਰੇ ਜੀ।
ਹੁਣ ਜਿਸ ਤਰ੍ਹਾਂ ਟ੍ਰੈਫਿਕ ਪੁਲਿਸ ਵੀ ਹੁੰਦੀ ਹੈ, ਤੁਹਾਡੀ ਉਮਰ ਘੱਟ ਆ ਨਾ, ਅਤੇ ਉੱਥੇ ਕਿਵੇਂ ਹੈਂਡਲ ਕਰਦੇ ਹੋ ਖੁਦ ਨੂੰ?
ਫਿਰ ਉੱਥੇ ਫਿਰ ਉਹਨਾਂ ਨੂੰ ਦੱਸਣਾ ਪੈਂਦਾ ਜੀ, ਫਿਰ ਉਹ ਮੈਨੂੰ ਰੋਕ ਲੈਂਦੇ ਨੇ। ਪਹਿਲਾਂ ਤਾਂ ਉਹ ਪੁੱਛਦੇ ਨੇ ਜੀ ਕਿ ਵੀ ਮੁੰਡਾ ਕਿ ਕੁੜੀ ਹੈ, ਕਿਉਂਕਿ ਮੇਰੇ ਬਾਲ ਸਾਰੇ ਕਵਰ ਹੁੰਦੇ ਨੇ, ਤਾਂ ਫਿਰ ਉਹਨਾਂ ਨੂੰ ਦੱਸਿਆ, ਜੇ ਮੈਂ ਦੱਸਾਂ ਕਿ ਮੈਂ ਕੁੜੀ ਹਾਂ ਤਾਂ ਫਿਰ ਉਹ ਕਹਿੰਦੇ ਚੱਲ ਕੋਈ ਨਹੀਂ।
ਅੱਛਾ। ਹਾਂ।
ਫਿਰ ਕਹਿੰਦੇ ਕੰਮ ਕਿਉਂ ਕਰ ਰਹੀ ਹੈ, ਕਿ ਵੀ ਕੀ ਪ੍ਰੋਬਲਮ ਆ? ਫਿਰ ਉਹਨਾਂ ਨੂੰ ਪ੍ਰੋਬਲਮ ਦੱਸਣੀ ਪੈਂਦੀ ਹੈ, ਫਿਰ ਉਹ ਛੱਡ ਦਿੰਦੇ ਨੇ, ਕਹਿੰਦੇ ਚੱਲ ਕੋਈ ਨਹੀਂ ਪੁੱਤ, ਤੂੰ ਕੰਮ ਕਰੀ ਜਾ, ਕਹਿੰਦੇ ਅਸੀਂ ਨਹੀਂ ਰੋਕਦੇ ਹੈਗੇ। ਕਈ ਪੁਲਿਸ ਆਉਂਦਾ, ਮੇਰਾ ਚਲਾਨ ਵੀ ਕੱਟਿਆ ਕਈ ਵਾਰੀ, ਤਿੰਨ ਵਾਰੀ ਮੇਰਾ ਚਲਾਨ ਕੱਟ ਗਿਆ, ਪਰ ਮੈਂ ਛੁਡਵਾ ਲਿਆ ਸੀ ਫਿਰ ਉਹ ਤੋਂ ਬਾਅਦ ਅਤੇ ਮੇਰਾ ਲਾਇਸੈਂਸ ਬਣ ਗਿਆ।
ਅੱਛਾ।
ਕਹਿੰਦੇ ਲਾਇਸੈਂਸ ਬਣਾ ਲਾ, ਫਿਰ ਮੇਰਾ ਹੈਵੀ ਲਾਇਸੈਂਸ ਹੁਣ ਬਣ ਗਿਆ, ਫਿਰ ਹੁਣ ਮੈਨੂੰ ਕੋਈ ਨਹੀਂ ਰੋਕਦਾ ਹੈਗਾ ਰਸਤੇ 'ਚ।
ਅੱਛਾ, ਹੁਣ ਲਾਇਸੈਂਸ ਬਣ ਗਿਆ।
ਹਾਂਜੀ, ਹੁਣ ਤਾਂ ਬਣ ਗਿਆ ਜੀ।
ਜਿਸ ਤਰ੍ਹਾਂ ਹੁਣ ਹੋਰ ਵੀ ਕੁੜੀਆਂ ਦੇ ਸੁਪਨੇ ਹੁੰਦੇ ਆ ਕਿ ਮੈਂ ਆਹ ਕਰਾਂ, ਉਹ ਕਰਾਂ, ਹਨਾ, ਤੇ ਕੋਈ ਤੁਹਾਡਾ ਸੁਪਨਾ ਹੋਰ ਹੋਵੇ?
ਮੇਰਾ ਸੁਪਨਾ ਬਸ ਇੱਕੋ ਹੀ ਰਹਿ ਗਿਆ ਜੀ ਹੁਣ, ਕੰਮ ਕਾਰ ਕਰਕੇ ਪੈਸੇ ਪੂਸੇ ਇਕੱਠੇ ਕਰਕੇ ਬਾਹਰ ਚੱਲ ਜਾ।
ਬਾਹਰ ਕਿਤੇ?
ਬਾਹਰ ਕਿੱਥੇ ਵੀ ਲੱਗ ਜੇ ਜੀ, ਕਿੱਥੇ ਵੀ ਤੁੱਕਾ ਲੱਗ ਜੇ।
ਅੱਛਾ, ਕਿ ਬਾਹਰਲੀ ਕੰਟਰੀ ਜਾਣਾ ਹੈ?
ਹਾਂਜੀ, ਬਾਹਰਲੀ ਕੰਟਰੀ ਜਾਣਾ, ਕੋਈ ਵੀ ਤੁੱਕਾ ਲੱਗ ਜੇ, ਉੱਥੇ ਜਾ ਕੇ ਕੰਮ ਕਰ, ਕਿਉਂਕਿ ਉਰੇ ਇਨਕਮ ਘੱਟ ਆ ਜੀ।
ਅੱਛਾ।
ਜਿੰਨਾ ਮਰਜ਼ੀ ਉਰੇ ਪੂਰੇ ਦਿਨ ਘਿਸਾਈ ਹੁੰਦੀ ਹੈ ਸਾਬਣ ਦੀ ਤਰ੍ਹਾਂ, ਪਰ ਫਲ ਮਤਲਬ ਉਨਾ ਕੁ ਹੀ ਮਿਲਦਾ ਜਿੰਨਾ ਕੁ ਖਰਚਾ ਚੱਲ ਜੇ।
ਕਿੰਨੇ ਕੁ ਬਣ ਜਾਂਦੇ ਨੇ ਫਿਰ?
ਇੱਕ ਗੇੜੇ 'ਚ 2000 ਕੁ ਤਾਂ ਛੱਡ ਦਿੰਦੀ ਹੈ ਗੱਡੀ, ਸਾਰਾ ਖਰਚਾ ਖੁਰਚਾ ਕੱਢ ਕੇ।
ਹੂੰ
ਕਈ ਵਾਰੀ ਉਹ ਵੀ ਨਹੀਂ ਪੱਲੇ ਪਾਉਣ ਦਿੰਦੇ, ਕਿਉਂਕਿ ਬਾਊ ਹਰਾਮੀ ਨੇ, ਅੱਗੇ ਪੈਸੇ ਵੀ ਮਾਰ ਦਿੰਦੇ ਆ ਜੀ।
ਹੂੰ ਹੂੰ
ਕਈ ਕਈ ਵਾਰ ਤਾਂ ਰਾਤ ਦੇ 12 ਵਜੇ ਤੱਕ ਹਿਸਾਬ ਕੀਤਾ ਇਹਨਾਂ ਨਾਲ, ਦਿਮਾਗ ਖੋਰੀ ਕਰਦੇ ਆ, ਤਾਂ ਕਹਿੰਦਾ ਲੈ ਜਾ ਆਪਣਾ ਮਾਲ ਵਾਪਸੀ, ਫਿਰ ਰਾਤ ਨੂੰ ਕੌਣ ਲੈ ਕੇ ਆਊਗਾ ਮਾਲ ਜੀ।
ਹੂੰ
ਅੱਗੇ ਫਿਰ ਚੋਰ ਉਚੱਕੇ ਵੀ ਬਹੁਤ ਹੁੰਦੇ ਆ ਰਸਤੇ 'ਚ। ਸਾਰਾ ਕੁਛ ਸੋਚ ਕੇ ਚੱਲਣਾ, ਫਿਰ ਨੀਵਾਂ ਪੈਣਾ ਹੀ ਪੈਂਦਾ, ਫਿਰ ਕੁਛ ਵੀ ਨਹੀਂ ਬਚਦਾ ਕਈ ਵਾਰੀ।
ਹੂੰ
ਕਈ ਵਾਰੀ ਪੂਰੇ ਪੈਸੇ ਵੀ ਨਹੀਂ ਹੁੰਦੇ ਪੂਰੇ, ਜੇ ਮੈਂ 20 ਲਾਏ ਆ ਤਾਂ ਉਹ ਤੋਂ ਮੈਨੂੰ 15 ਮਿਲ ਜਾਣ, ਫਿਰ ਵੀ ਬੜਾ ਦੁੱਖ ਹੁੰਦਾ।
ਹੂੰ।
ਦੁੱਖ ਤਾਂ ਹੁੰਦਾ ਹੀ ਹੈ ਜੀ ਜਦੋਂ ਨੁਕਸਾਨ ਹੁੰਦਾ ਤਾਂ।
ਜਿਸ ਤਰ੍ਹਾਂ ਹੁਣ ਰਸਤੇ 'ਚ ਜਾਂਦੇ ਹੋ, ਹਨਾ, ਕਈ ਵਾਰ ਸੌ ਮੁਸ਼ਕਲ ਆ ਜਾਂਦੀ ਹੈ ਜਾਂ ਫਿਰ ਕਿਸੇ ਨੇ ਕੁਛ ਕਹਿ ਤਾ, ਕਿਉਂਕਿ ਕਹਿੰਦੇ ਨਹੀਂ ਕਿ ਸਮਾਜ ਨੂੰ ਦੋ ਪਾਸੇ ਦੰਦੇ ਹੁੰਦੇ ਆ, ਜੇ ਆਰੀ ਨੂੰ ਇੱਕ ਪਾਸੇ ਹੁੰਦੇ ਆ ਨਾ, ਤੇ ਸੌ ਤਰ੍ਹਾਂ ਦੀ ਦੁਨੀਆ ਮਿਲਦੀ ਹੈ। ਕਦੇ ਕੁਛ ਹੋਇਆ ਜਾਂ ਕਿਸੇ ਨੇ ਕਦੇ ਕੁਛ ਕਿਹਾ ਹੋਵੇ?
ਕਹਿੰਦੇ ਤਾਂ ਬਹੁਤ ਲੋਕ ਨੇ ਜੀ, ਹੱਸਦੇ ਵੀ ਨੇ ਬਹੁਤ ਜਣੇ ਕਿ ਵੀ ਆਹ ਦੇਖੋ ਕੁੜੀ ਟਰੱਕ ਚਲਾ ਰਹੀ ਆ ਵੀ, ਹਾਂ ਵੀ ਮਤਲਬ ਗਲਤ ਪੋਜ਼, ਮਤਲਬ ਗਲਤ ਪੋਜ਼ ਬਣਾ ਬਣਾ ਕੇ ਭੇਜਦੇ ਨੇ, ਹੈ ਨਾ।
ਅੱਛਾ।
ਅਤੇ ਫਿਰ ਗਲਤ ਵੀ ਬੋਲਦੇ ਨੇ, ਗਾਲਾਂ ਵੀ ਕੱਢਦੇ ਨੇ, ਫਿਰ ਆਪਾਂ ਵੀ ਉਹਨਾਂ ਨਾਲ ਉੱਦਾਂ ਹੀ ਹੋ ਜਾਂਦੇ ਹਾਂ ਜੀ, ਹੈ ਨਾ ਜੀ।
ਹੂੰ
ਕਿਹੜਾ ਇਹਨਾਂ ਤੋਂ ਲੈ ਕੇ ਖਾ ਰਿਹਾ, ਕਿ ਮੇਰੇ ਘਰੇ ਆ ਕੇ ਰਾਸ਼ਨ ਪਾ ਰਿਹਾ, ਇਹਨਾਂ ਦੀ ਸੁਣੀ ਹੈ ਅਸੀਂ, ਤਾਂ ਫਿਰ ਅਸੀਂ ਵੀ ਇਹਨਾਂ ਨਾਲ ਸਿੱਧੇ ਹੋ ਜਾਂਦੇ ਹਾਂ।
ਹੂੰ।
ਹੋਣਾ ਪੈਂਦਾ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਸੀਗਾ ਜਦੋਂ ਤੁਸੀਂ ਇਸ ਲਾਈਨ 'ਚ ਆਏ?
ਪੂਰਾ ਪੂਰਾ ਹੈ ਮੰਮੀ ਦਾ, ਮਤਲਬ ਪੂਰਾ ਮੰਮੀ ਦਾ ਸਭ ਤੋਂ ਜ਼ਿਆਦਾ ਸਪੋਰਟ ਹੈ ਮੈਨੂੰ, ਹੋਰ ਕਿਸੇ ਦੀ ਨਹੀਂ ਸਪੋਰਟ ਹੈ, ਕਿਉਂਕਿ ਕੋਈ ਵੀ ਸਾਡੇ ਰਿਸ਼ਤੇਦਾਰ ਕੋਈ ਵੀ ਨਹੀਂ ਖੜ੍ਹਦਾ ਮੇਰੇ ਨਾਲ, ਹੈ ਨਾ, ਸਿਰਫ ਮੰਮੀ ਦੀ ਸਪੋਰਟ ਹੈ ਮੈਨੂੰ ਜ਼ਿਆਦਾ।
ਹੁਣ ਤੁਸੀਂ ਰਿਸ਼ਤੇਦਾਰਾਂ ਦੀ ਗੱਲ ਕਰੀ ਆ ਨਾ, ਰਿਸ਼ਤੇਦਾਰਾਂ 'ਤੇ ਹੀ ਆਉਂਦੇ ਆ, ਪਰ ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਨ ਲੱਗਦੇ ਹਾਂ ਤਾਂ ਨਾ ਆਪਾਂ ਇਹ ਦੇਖਦੇ ਹਾਂ ਕਿ ਬਹੁਤ ਵੱਡਾ ਸਹਿਯੋਗ ਵੀ ਹੁੰਦਾ ਕਈ ਰਿਸ਼ਤੇਦਾਰਾਂ ਦਾ, ਪਰ ਕਈ ਨੀਚੇ ਡੇਗਣ ਵਾਲੇ ਵੀ ਹੁੰਦੇ ਆ ਨਾ, ਤੇ ਤੁਹਾਨੂੰ ਕਿਵੇਂ ਦਾ ਸਹਿਯੋਗ ਸੀਗਾ?
ਹਾਂਜੀ ਹਾਂਜੀ। ਜੀ ਦੇਖੋ, ਪਤਾ ਕੀ ਆ, ਇੱਕ ਅੱਧੇ ਵਿੱਚ ਘਰ ਦੇ ਵਿੱਚ ਚੁਗਲੀ ਕਰਦੇ ਕਰਦੇ ਇਹ ਇੰਨਾ ਕੁ ਬੰਦੇ ਨੂੰ ਭੜਕਾ ਦਿੰਦੇ ਨੇ ਕਿ ਵੀ ਬੰਦੇ ਨੂੰ ਮਜਬੂਰ ਕਰ ਦਿੰਦੇ ਨੇ ਕਿ ਵੀ ਇਹ ਨੀਚੇ ਹੀ ਗਿਰੇ।
ਹੂੰ
ਕੋਈ ਵੀ ਰਿਸ਼ਤੇਦਾਰ ਹੋ ਗਿਆ ਜਾਂ ਆਪਣੇ ਆਸ ਪੜੋਸ ਹੋ ਗਿਆ, ਉਹ ਚੜ੍ਹਦਾ ਕਿਸੇ ਨੂੰ ਨਹੀਂ ਦੇਖ ਸਕਦੇ, ਜਲਦੇ ਨੇ।
ਹੂੰ
ਹਰ ਕੋਈ ਬੰਦਾ ਇੱਕ ਦੂਜੇ ਨੂੰ ਦੇਖ ਕੇ ਜਲਦਾ।
ਹੂੰ
ਹੁਣ ਤੁਸੀਂ ਹੋ, ਤੁਸੀਂ ਅੱਗੇ ਵੱਧ ਰਹੇ ਹੋ, ਹੁਣ ਦੂਜਾ ਬੰਦਾ ਤੁਹਾਨੂੰ ਦੇਖ ਕੇ ਜਲੂਗਾ ਹੀ।
ਹੂੰ।
ਕਿਸੇ ਨੂੰ ਅੱਛਾ ਨਹੀਂ ਲੱਗਦਾ ਕਿ ਉਹ ਵੱਧ ਰਿਹਾ, ਕਿਉਂਕਿ ਉਹਨਾਂ ਨੂੰ ਤਕਲੀਫ ਕੁਝ ਜ਼ਿਆਦਾ ਹੀ ਹੁੰਦੀ, ਪਤਾ ਨਹੀਂ ਕਿਸ ਚੀਜ਼ ਦੀ ਹੁੰਦੀ ਹੈ, ਮੈਨੂੰ ਤਾਂ ਇਹ ਵੀ ਨਹੀਂ ਪਤਾ।
ਬਿਲਕੁਲ।
ਜੇ ਤੁਹਾਨੂੰ 1-2 ਲੱਖ ਰੁਪਏ ਮਿਲੇ ਵੀ ਦੂਜੇ ਬੰਦੇ ਚੁਗਲੀ ਕਰਨ ਤੋਂ, ਫਿਰ ਤਾਂ ਮੈਂ ਵੀ ਚੁਗਲੀ ਕਰਾਂ, ਹੈ ਨਾ ਜੀ। ਕੁਛ ਮਿਲਦਾ ਹੈ ਨਹੀਂ, ਬੇਫਾਲਤੂ ਦਾ ਟਾਈਮ ਵੇਸਟ ਕਰਦੇ, ਕਿਉਂਕਿ ਟਾਈਮ ਦੀ ਬਹੁਤ ਜ਼ਿਆਦਾ ਵੈਲਿਊ ਆ ਅੱਜ ਦੇ ਟਾਈਮ 'ਚ। ਤੁਸੀਂ ਆਪਣਾ ਟਾਈਮ ਵੇਸਟ ਨਾ ਕਰੋ, ਆਪਣੇ ਆਪਣੇ ਕੰਮਾਂ 'ਤੇ ਫੋਕਸ ਦਿਓ, ਇਹ ਵੱਧ ਰਹੇਗਾ।
ਹੈ ਨਾ, ਇਹ ਬੈਟਰ ਹੈ ਜ਼ਿਆਦਾ। ਦੂਜੇ ਦੇ ਘਰਾਂ ਦੇ ਵਿੱਚ ਜਾ ਕੇ ਤੁਸੀਂ ਚੁਗਲੀ ਕਰੋਗੇ, ਉਹਦਾ ਘਰ ਵਿਗਾੜਦੇ ਹੋ ਤੁਸੀਂ।
ਹੂੰ।
ਸਾਡੇ ਘਰ ਤਾਂ ਕੁਝ ਜ਼ਿਆਦਾ ਹੀ ਇੱਦਾਂ ਹੀ ਹੁੰਦਾ।
ਅੱਛਾ, ਕੋਈ ਕਹਿੰਦਾ ਕੁਛ?
ਹਾਂਜੀ। ਬਸ ਕਹਿੰਦੇ ਰਹਿੰਦੇ ਨੇ, ਹੁਣ ਨਾਮ ਤਾਂ ਆਪਾਂ ਕਿਉਂ ਲਈਏ, ਹੈ ਨਾ ਜੀ, ਤਾਂ ਕਰਕੇ ਕਹਿੰਦੇ ਹੀ ਰਹਿੰਦੇ ਨੇ।
ਹੂੰ। ਹਾਂ। ਹੂੰ।
ਕਹਿੰਦੇ ਚੱਲ ਆਪਣੀ ਕੁੜੀ ਦਾ ਰਿਸ਼ਤਾ ਕਰਦੇ, ਵਿਆਹ ਕਰਦੇ, ਹੁਣ ਇਹ ਉਮਰ ਨਹੀਂ ਹੈਗੀ ਕੰਮ ਕਰਨ ਦੀ।
ਅੱਛਾ। ਹੂੰ।
ਹਾਂਜੀ, ਪਰ ਉਹਨਾਂ ਨੂੰ ਪੁੱਛਿਆ ਜਾਵੇ ਕਿ ਵੀ ਹਾਂ ਵੀ ਮੇਰੇ ਘਰ 'ਚ ਫਿਰ ਰਾਸ਼ਨ ਕੌਣ ਲਿਆ ਕੇ ਦੇਗਾ, ਤੁਸੀਂ ਦਿਓਗੇ?
ਹੂੰ।
ਮੈਂ ਵਿਆਹ ਕਰਨਾ ਤਾਂ ਮੈਂ ਹੁਣੀ ਕਰ ਲਾਂ, ਮੇਰੇ ਭਾਈ ਭੈਣ ਵੀ ਪੜ੍ਹਨਗੇ, ਸੌ ਜ਼ਿੰਮੇਵਾਰੀਆਂ ਨੇ।
ਹੂੰ। ਜੀ।
ਮੰਮੀ ਦੀ ਹੁਣ ਉਮਰ ਹੋ ਗਈ ਹੈ ਕਿ ਮੰਮੀ ਦਾ ਸਾਥ ਮੈਂ ਨਹੀਂ ਦੇਣਾ ਤਾਂ ਹੋਰ ਕੌਣ ਦਊਗਾ?
ਹੂੰ। ਬਿਲਕੁਲ।
ਭਾਈ ਹੈ, ਭਾਈ ਦਾ ਵਿਆਹ ਹੋ ਗਿਆ, ਉਹ ਆਪਣਾ ਪੁੱਛਦਾ ਨਹੀਂ ਹੈਗਾ।
ਹੂੰ। ਸਾਰੀ ਜ਼ਿੰਮੇਵਾਰੀ ਤੁਹਾਡੇ 'ਤੇ ਹੀ ਆ।
ਉਹ ਤਾਂ ਮੈਨੂੰ ਨਹੀਂ ਪੁੱਛਦਾ। ਹਾਂਜੀ, ਉਹ ਤਾਂ ਮੈਨੂੰ ਵੀ ਨਹੀਂ ਪੁੱਛਦਾ, ਜਦ ਦੋ ਪੈਸੇ ਮਿਲਣਗੇ ਉਹਨੂੰ ਤਾਂ ਆਉਂਦਾ ਉਹ।
ਅੱਛਾ। ਅੱਛਾ।
ਹਾਂਜੀ।
ਫਿਰ ਡੈਡੀ ਤੁਹਾਡੇ ਮਤਲਬ ਕਿ ਖਰਚਾ ਪਾਣੀ ਤੁਹਾਨੂੰ ਦਿੰਦੇ ਨੇ?
ਨਹੀਂ, ਡੈਡੀ ਤਾਂ ਦੇਖੋ ਦਾਰੂ ਪੀਂਦੇ ਆ, ਉਹ ਸਾਨੂੰ ਖਰਚਾ ਪਾਣੀ ਦਿੰਦੇ ਨਹੀਂ, ਉਲਟਾ ਲੈਂਦੇ ਆ ਮੇਰੇ ਤੋਂ।
ਅੱਛਾ।
ਹਾਂਜੀ, ਕਹਿੰਦੇ ਮੈਨੇ ਰੋਟੀ ਨਹੀਂ ਖਾਈ ਅੱਜ, ਮੈਨੂੰ ਇੰਨੇ ਪੈਸੇ ਦੇ ਦੇ, ਓਨੇ ਪੈਸੇ ਦੇ ਦੇ।
ਹੂੰ। ਹੂੰ।
ਫਿਰ ਉਹ ਤੁਹਾਨੂੰ ਪਤਾ ਹੀ ਆ, ਦੇਖ ਕੇ ਦੇਣਾ ਹੀ ਪੈਂਦਾ।
ਫਿਰ ਦੇਣੇ ਪੈਂਦੇ ਆ।
ਹਾਂਜੀ, ਕਿਉਂਕਿ ਕੋਈ ਵੀ ਚਾਹੇ ਜਿੰਨਾ ਮਰਜ਼ੀ ਹੈ, ਪਰ ਹੈ ਤਾਂ ਡੈਡੀ ਹੈ।
ਹੂੰ, ਬਿਲਕੁਲ।
ਹਾਂਜੀ।
ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ ਕਿ ਰਿਸ਼ਤੇਦਾਰ ਵੀ ਕਾਫੀ ਕੁਛ ਬੋਲਦੇ ਆ, ਆਉਣ ਜਾਣ ਦੇ ਟਾਈਮ ਵੀ ਕਾਫੀ ਪ੍ਰੋਬਲਮਸ ਆਉਂਦੀਆਂ ਨੇ, ਫਿਰ ਹਿੰਮਤ ਕਿੱਥੋਂ ਆਉਂਦੀ ਹੈ ਇੰਨਾ ਕੁਛ ਝੇਲਣ ਦੀ ਖੁਦ?
ਹਿੰਮਤ ਸਾਰਿਆਂ ਨੂੰ ਇਗਨੋਰ ਕਰਕੇ ਫਿਰ ਮਤਲਬ ਹੌਸਲਾ ਕਰਨਾ ਪੈਂਦਾ ਕਿ ਵੀ ਹਾਂ ਵੀ ਚੱਲ ਛੱਡ ਪਰੇ, ਇਗਨੋਰ ਮਾਰ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਦੇਖੀ ਜਾਵਾਂਗੇ ਤਾਂ ਬੰਦਾ ਉੱਥੇ ਹੀ ਰੁਕ ਜਾਏਗਾ, ਉੱਥੇ ਸਟੋਪ ਹੋ ਜਾਏਗਾ।
ਹੂੰ। ਹੂੰ।
ਇਸ ਕਰਕੇ ਇਗਨੋਰ ਕਰਨਾ ਪੈਂਦਾ ਜੀ ਇਹਨਾਂ ਦੀ ਗੱਲਾਂ ਨੂੰ, ਫਿਰ ਅੱਗੇ ਵਧਣਾ ਪੈਂਦਾ।
ਮਤਲਬ ਤਾਂ ਹੀ ਤੁਹਾਡੇ 'ਚ ਇੰਨੀ ਦਲੇਰੀ ਆਈ ਹੈ ਕਿ ਸਾਰਾ ਕੁਛ ਇਗਨੋਰ ਕਰਕੇ ਅੱਗੇ ਵਧ ਰਹੇ ਹੋ।
ਹਾਂਜੀ, ਕਿਉਂਕਿ ਮੈਂ ਸਾਰੀ ਗੱਲਾਂ ਨੂੰ ਇਗਨੋਰ ਕਰਕੇ ਹੁਣ ਤਾਂ ਕਰਕੇ ਮੈਨੂੰ ਵੀ ਡਰਾਈਵਰੀ ਲਾਈਨ 'ਤੇ ਗਾਣੇ ਚਲਾ ਕੇ ਆਪਣੇ ਆਰਾਮ ਨਾਲ ਚੱਲੀ ਜਾਓ, ਕੰਮ ਕਰੀ ਜਾਓ, ਅਤੇ ਨਾਲੇ ਠੀਕ ਹੈ, ਵਧੀਆ ਹੈ ਕੰਮ, ਕੋਈ ਮਾੜਾ ਨਹੀਂ ਹੈਗਾ, ਡਰਾਈਵਰਿੰਗ ਵੀ ਬਹੁਤ ਵਧੀਆ ਹੈ ਕਿ ਜਿਸ ਨਾਲ ਮੇਰੀ ਹੁਣ ਘਰ ਦਾ ਖਰਚਾ ਚੱਲ ਰਿਹਾ, ਗੁਜ਼ਾਰਾ ਚੱਲ ਰਿਹਾ, ਉਹ ਸਾਰਾ ਮੇਰੇ ਡਰਾਈਵਰਿੰਗ ਦੇ ਥਰੂ ਹੀ ਚੱਲ ਰਿਹਾ, ਹੈ ਨਾ ਜੀ।
ਹੂੰ। ਹੂੰ। ਬਿਲਕੁਲ। ਹੂੰ।
ਕੋਈ ਵੀ ਮਤਲਬ ਕੋਈ ਵੀ ਗਲਤ ਸਮਝੇ ਜਾਵੇ ਕਿ ਡਰਾਈਵਰਿੰਗ ਗਲਤ ਲਾਈਨ ਹੈ, ਇਹ ਹੈ ਉਹ ਹੈ, ਹੈਗੀ ਹੈ ਗਲਤ, ਗਲਤ ਬੰਦਿਆਂ ਲਈ ਗਲਤ ਲਾਈਨ ਹੈ, ਪਰ ਨਹੀਂ, ਮੇਰਾ ਤਾਂ ਡਰਾਈਵਰਿੰਗ ਥਰੂ ਹੀ ਮੇਰਾ ਘਰ ਦਾ ਗੁਜ਼ਾਰਾ ਚੱਲ ਰਿਹਾ ਜੀ।
ਹੂੰ। ਪਰ ਤੁਹਾਡਾ ਸ਼ੌਂਕ ਵੀ ਸੀਗਾ ਨਾ ਡਰਾਈਵਿੰਗ ਕਰਨ ਦਾ, ਤੁਸੀਂ ਤਾਂ ਕਰਕੇ ਚੂਜ਼ ਕੀਤਾ ਆ ਜਾਂ ਫਿਰ ਉੱਦਾਂ ਹੀ ਕੋਈ ਮਜਬੂਰੀ?
ਨਹੀਂ ਨਹੀਂ, ਸ਼ੌਕ ਨਹੀਂ ਸੀ, ਸ਼ੌਕ ਤਾਂ ਦੂਜੀਆਂ ਕਾਰਾਂ ਚਲਾਉਣ ਦਾ ਸੀਗਾ ਜੀ।
ਅੱਛਾ।
ਅਤੇ ਕਈ ਵਾਰੀ ਸੁਪਨੇ ਵਿੱਚ ਵੀ ਆਉਂਦਾ ਸੀ, ਹੈ ਨਾ ਜੀ, ਕਿ ਵੀ ਕਾਰਾਂ ਚਲਾਵਾਂ, ਹੈ ਨਾ।
ਹੂੰ। ਹੂੰ।
ਕਾਰਾਂ ਦਾ ਮੈਨੂੰ ਕਿਹੜਾ ਪਤਾ ਤੀ ਕਿ ਵੀ ਆਹ ਗੱਡੀ ਹੱਥ ਲੱਗ ਜੂਗੀ ਮੇਰੇ।
ਹੂੰ, ਹੂੰ।
ਅਤੇ ਫਿਰ ਸ਼ੌਕ ਤਾਂ ਨਹੀਂ ਸੀਗਾ ਜੀ ਇਹ ਮੇਰਾ। ਮੇਰੇ ਤਾਂ ਸਿਰਫ ਹੁਣ ਮਜਬੂਰੀ ਬਣ ਗਈ ਇੱਕ, ਸ਼ੌਕ ਤਾਂ ਕੀ ਸੀ।
ਹੂੰ।
ਹਾਂਜੀ, ਕੰਮ ਤਾਂ ਫਿਰ ਕਰਨਾ ਹੀ ਪਿਆ, ਕਿਉਂਕਿ ਹੋਰ ਕੋਈ ਮੈਨੂੰ ਵਧੀਆ ਨਹੀਂ ਲੱਗਿਆ ਕਿ ਕੋਠੀ 'ਚ ਵੀ ਮੈਂ ਕੰਮ ਕਰਕੇ ਦੇਖ ਲਿਆ, ਖੇਤਾਂ 'ਚ ਵੀ ਮੈਂ ਕੰਮ ਕਰਕੇ ਦੇਖ ਲਿਆ, ਸਾਰੇ ਕਿੱਥੇ ਕੰਮ ਕਰਕੇ ਦੇਖ ਲਿਆ।
ਹੂੰ।
ਹੁਣ ਮੇਰੀ ਡਰਾਈਵਰਿੰਗ ਹੀ ਚੱਲ ਰਹੀ, ਮੈਨੂੰ ਸਭ ਤੋਂ ਬੈਟਰ ਇਹੀ ਲੱਗਿਆ ਜੀ, ਕਿਉਂਕਿ ਕਿਸੇ ਦੇ ਨੀਚੇ ਮੈਂ ਕੰਮ ਨਹੀਂ ਕਰ ਸਕਦੀ।
ਹੂੰ। ਕਿਉਂਕਿ ਇਹ ਹੁੰਦਾ ਜੇ ਆਪਾਂ ਜੋਬ ਵੀ ਕਰਦੇ ਹਾਂ ਤਾਂ ਆਪਾਂ ਦੂਜੇ ਦੇ ਅੰਡਰ ਕੰਮ ਕਰਦੇ ਹਾਂ, ਪਰ ਆਪਣਾ ਕੰਮ ਤਾਂ ਫਿਰ ਆਪਣਾ ਹੀ ਹੁੰਦਾ ਹੈ।
ਹਾਂਜੀ। ਕਿਉਂਕਿ ਦੇਖੋ ਜੀ, ਕੋਠੀ ਵਿੱਚ ਵੀ ਕੰਮ ਕਰਾਂਗੇ ਤਾਂ ਉਹੋ ਜਿਹੀ ਕੋਈ ਟਾਈਮਿੰਗ ਨਹੀਂ ਹੈ। ਝਾੜੂ ਪੋਚਾ ਹੋ ਗਿਆ, ਰੋਟੀ ਹੋ ਗਈ, ਇਹ ਸਾਰਾ ਉਹਨਾਂ ਬਣਾ ਕੇ ਦੇਣਾ ਉਹਨਾਂ ਨੂੰ।
ਹੂੰ।
ਉਹਦੇ ਬਾਅਦ ਜਦ ਤੱਕ ਉਹ ਨਹੀਂ ਖਾਣਗੇ, ਜਦ ਤੱਕ ਅਸੀਂ ਨਹੀਂ ਖਾ ਸਕਦੇ।
ਹੂੰ।
ਕਿਸੇ ਨੀਚੇ ਬੰਦਾ ਪਤਾ ਨਹੀਂ ਕਿੱਦਾਂ ਖਾਂਦਾ ਇਹ। ਜਿੱਥੇ ਮੈਂ ਆਪਣੇ ਘਰੇ ਦੋ ਰੋਟੀ ਖਾਂਦੀ ਨਾ, ਉੱਥੇ ਇੱਕ ਰੋਟੀ ਖਾਣੀ ਪੈਂਦੀ ਹੈ ਜੀ।
ਹੂੰ।
ਤਾਂ ਕਰਕੇ ਸ਼ਰਮ ਮਹਿਸੂਸ ਕਰਕੇ ਮੈਂ ਕਿਸੇ ਥੱਲੇ ਕੰਮ ਨਹੀਂ ਕੀਤਾ ਅੱਜ ਤੱਕ। ਤਾਂ ਕੀਤਾ ਤਾਂ ਸੀਗਾ, ਪਰ ਹੁਣ ਨਹੀਂ।
ਹੁਣ ਤਾਂ ਚਲੋ ਡਰਾਈਵਿੰਗ 'ਚ।
ਹੁਣ ਤਾਂ ਮੈਂ ਆਪਣੇ ਜਦ ਮਰਜ਼ੀ ਟਾਈਮ ਮਿਲਦਾ ਜਦ ਹੀ ਜਾਣਾ ਹੁੰਦਾ ਕੰਮ 'ਤੇ, ਕਿਤੇ ਨੀਚੇ ਕੰਮ ਨਹੀਂ ਕਰਨਾ।
ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਬਸ ਜੀ, ਜਾਂਦੇ ਜਾਂਦੇ ਇਹ ਕਹਿਣਾ ਚਾਹੁੰਦੇ ਕਿ ਮੈਨੂੰ ਬਾਹਰ ਭੇਜਿਆ ਜਾਵੇ ਥੋੜ੍ਹਾ, ਅਤੇ ਬਸ ਇਹੀ ਰਿਕੁਐਸਟ ਹੈ ਥੋੜ੍ਹੀ ਜਿਹੀ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ।
ਹਾਂਜੀ। ਪਰ ਹੁਣ ਤਾਂ ਦੇਖਿਆ ਜਾਵੇ ਬਾਹਰੋਂ ਕਾਫੀ ਲੋਕ ਆ ਰਹੇ ਨੇ, ਪੰਜਾਬ ਦੇ ਵਿੱਚ ਸੈਟਲ ਹੋ ਰਹੇ ਨੇ, ਹਨਾ?
ਹਾਂਜੀ।
ਤੇ ਇਸ ਚੀਜ਼ ਨੂੰ ਵੀ ਤਾਂ ਦੇਖ ਕੇ ਕਿਤੇ ਐ ਨਹੀਂ ਲੱਗਦਾ ਕਿ ਹਾਂ ਵੀ ਮੈਂ ਨਹੀਂ ਜਾਣਾ ਹੈਗਾ ਬਾਹਰ?
ਨਹੀਂ ਨਹੀਂ ਜੀ, ਪਤਾ ਕੀ ਬਾਹਰ ਤਾਂ ਇੰਨਾ ਜ਼ਿਆਦਾ ਮਤਲਬ ਰਹਿਣਾ ਔਖਾ ਨਹੀਂ ਹੈ ਜਿੰਨਾ ਕਿ ਉਰੇ ਰਹਿਣਾ ਔਖਾ ਹੈ ਪੰਜਾਬ ਵਿੱਚ। ਪੰਜਾਬ ਵਿੱਚ ਤਾਂ ਬਹੁਤ ਜ਼ਿਆਦਾ ਗੰਦੇ ਕੰਮ ਚੱਲ ਰਹੇ, ਉੱਥੇ ਤਾਂ ਇੰਨਾ ਵੀ ਨਹੀਂ ਚੱਲ ਰਿਹਾ। ਉੱਥੇ ਤਾਂ ਸਾਰੇ ਕਿੱਥੇ ਕੈਮਰੇ ਲੱਗੇ ਹੋਏ ਨੇ, 100 ਵਿੱਚੋਂ ਇੱਕ ਬੰਦਾ ਜਿਹੜਾ ਪੱਕਾ ਹੋ ਜਾਂਦਾ ਜੀ, ਜਿਹਨੂੰ ਆਪਣੇ ਘਰ ਦੀ ਥੋੜ੍ਹੀ ਹੁੰਦੀ ਹੈ ਕਿ ਵੀ ਹਾਂ ਵੀ ਮੇਰੇ ਫੈਮਿਲੀ ਵੀ ਹੈਗੀ ਪਿੱਛੇ, ਉਹ ਬੰਦਾ ਕਰ ਲੈਂਦਾ।
ਹੂੰ। ਹੂੰ।
ਜਿਹਨੂੰ ਕਿ ਪਤਾ ਵੀ ਨਹੀਂ ਮੇਰੇ ਅੱਗੇ ਪਿੱਛੇ ਕੋਈ ਨਹੀਂ, ਉਹ ਐਸ ਮਸਤੀਆਂ ਹੀ ਕਰਦਾ ਜੀ ਉੱਥੇ ਜਾ ਕੇ, ਜਦ ਦਿਲ ਨਹੀਂ ਲੱਗਦਾ ਫਿਰ ਆ ਜਾਂਦਾ।
ਸੋ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ ਜੀ, thank you.
ਸੋ ਇਹ ਸੀ ਸਾਡੇ ਨਾਲ ਕਾਜਲ ਟਰੱਕ ਡਰਾਈਵਰ, ਜਿਸਨੇ ਆਪਣੀ ਮਿਹਨਤ ਦੇ ਨਾਲ ਹੁਣ ਤੱਕ ਕਾਫੀ ਜਿਹੜਾ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਖੁਦ ਅੱਗੇ ਆਈ ਹੈ ਤੇ ਘਰ ਦਾ ਸਾਰਾ ਖਰਚਾ ਚਲਾ ਰਹੀ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ।